ਮੀਂਹ ਕਿਤੇ ਆਫਤ, ਕਿਤੇ ਰਾਹਤ। ਇਹ ਤਸਵੀਰਾਂ ਪਠਾਨਕੋਟ ਦੇ ਹਲਕਾ ਭੋਆ ਦੀਆਂ ਨੇ, ਜਿੱਥੇ ਦੇਖ ਸਕਦੇ ਹੋ ਤੁਸੀਂ ਕਿ ਇਹ ਨਦੀ ਜਾਂ ਫਿਰ ਨਾਲਾ ਨਹੀਂ ਹੈ ਜਿੱਥੇ ਪਾਣੀ ਚੱਲ ਰਿਹਾ ਹੋਵੇ। ਇਹ ਬਾਠ ਸਾਹਿਬ ਪਿੰਡ ਦੀ ਗਲੀ ਹੈ ਤੇ ਇਸ ਸੰਬੰਧੀ ਜਦੋਂ ਸਾਡੀ ਟੀਮ ਵੱਲੋਂ ਇਸ ਪਿੰਡ ਦਾ ਦੌਰਾ ਕੀਤਾ ਗਿਆ, ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਇਹ ਮੀਂਹ ਦਾ ਪਾਣੀ ਸੀ। ਲੋਕਾਂ ਵਿੱਚ ਕਾਫੀ ਗੁੱਸਾ ਵੀ ਦੇਖਿਆ ਗਿਆ, ਕਿਉਂਕਿ ਜਦੋਂ ਮੁੱਢਲੀਆਂ ਸਹੂਲਤਾਂ ਨਹੀਂ ਮਿਲਦੀਆਂ ਤਾਂ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹਾਂ, ਕਿਉਂਕਿ ਜਦੋਂ ਤੋਂ ਮੀਂਹ ਪੈ ਰਿਹਾ ਹੈ, ਉਹਨਾਂ ਦਾ ਗਲੀ ਚੋਂ ਲੰਘਣਾ ਮੁਸ਼ਕਲ ਹੋ ਗਿਆ ਹੈ। ਕਈ ਵਾਰ ਸ਼ਿਕਾਇਤ ਦੇ ਚੁੱਕੇ ਨੇ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਲੋਕਾਂ ਨੇ ਪ੍ਰਸ਼ਾਸਨ ਤੋਂ ਸਮੱਸਿਆ ਦੇ ਜਲਦ ਹੱਲ ਦੀ ਮੰਗ ਕੀਤੀ ਹੈ।
ਨਾਮ ਰਣਜੀਤ ਕੌਰ ਹੈ ਤੇ ਅਸੀਂ ਇਸ ਕਲੋਨੀ ਵਿੱਚ 10-12 ਸਾਲ ਤੋਂ ਰਹਿ ਰਹੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। 10-12 ਸਾਲ ਤੋਂ ਇਸ ਕਲੋਨੀ ਦਾ ਇਹੀ ਹਾਲਾਤ ਨੇ, ਇਹਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਕੋਈ ਨਾਲੀ ਨਹੀਂ, ਕੋਈ ਗਲੀ ਨਹੀਂ ਅਜੇ ਤੱਕ ਪੱਕੀ ਬਣੀ ਤੇ ਸਾਡੇ ਬੱਚੇ ਡੇਲੀ ਅਪ ਡਾਊਨ ਕਰਦੇ ਸਕੂਲ ਨੂੰ ਜਾਣ ਵਾਸਤੇ ਤੇ ਅਸੀਂ ਉਹਨਾਂ ਨੂੰ ਉੱਥੋਂ ਘਰੋਂ ਜੁੱਤੀ ਪਵਾ ਕੇ ਲੈ ਕੇ ਅੱਗੇ ਰੋਡ ਬੱਸ ਤੇ ਚੜਾਉਣ ਲੱਗੇ ਫਿਰ ਜੁੱਤੀ ਪਵਾਉਂਦੇ ਹਾਂ, ਨੰਗੇ ਪੈਰੀ ਉਹਨਾਂ ਨੂੰ ਲੈ ਕੇ ਜਾ ਰਹੇ ਆ। ਸਾਡੇ ਮਾਤਾ ਜੀ ਜੋ ਕਿ ਚੌਹਾਨ ਦੇ ਹਸਪੀਟਲ ਐਡਮਿਟ ਸੀ, ਉਹਨਾਂ ਨੂੰ ਆਟੋ ਵਾਲੇ ਨੇ ਉਸ ਰਸਤੇ ਤੇ ਉਤਾਰ ਦਿੱਤਾ। ਆਪਾਂ ਕੱਲ ਪੈਦਲ ਉਹਨਾਂ ਨੂੰ ਫੇਰ ਇੱਥੋਂ ਰਸਤੇ ਵਿੱਚੋਂ ਲੈ ਕੇ ਗਏ ਆ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਦਵਾਈ ਦਾਰੂ ਲੈਣ ਜਾਣਾ ਅਸੀਂ ਬਹੁਤ ਮੁਸ਼ਕਲ ਨਾਲ ਜਾਂਦੇ। ਡੇਲੀ ਆਪਾਂ ਜੇ ਬਾਜ਼ਾਰ ਵੀ ਜਾਣਾ ਤੇ ਇੱਥੋਂ ਇੰਨੇ ਮੁਸ਼ਕਲ ਹਾਲਾਤ ਵਿੱਚ ਲੰਘ ਰਹੇ ਆ ਕਿ ਕਿਸੇ ਨੂੰ ਦੱਸ ਨਹੀਂ ਸਕਦੇ। ਸਰਪੰਚ ਇੱਥੋਂ ਦਾ ਕੋਈ ਉਹਨੇ ਅਜੇ ਤੱਕ ਇਸ ਕਲੋਨੀ ਵੱਲ ਧਿਆਨ ਨਹੀਂ ਦਿੱਤਾ। ਇੱਕ ਇੱਕ ਇੱਟ ਵੀ ਇਸ ਕਲੋਨੀ ਦੇ ਵਿੱਚ ਨਹੀਂ ਲਗਾਈ ਹੈਗੀ, ਨਾ ਕੋਈ ਨਾਲੀ ਬਣਾਈ ਨਾ ਕੁਛ। ਆ ਲਾਈਟਾਂ ਦਾ ਵੀ ਹੁਣ ਪ੍ਰਬੰਧ ਆ ਭਾਜੀ ਹੁਣਾਂ ਨੇ ਕਰਵਾਏ, ਨਹੀਂ ਤੇ ਅਜੇ ਤੱਕ ਕੁਛ ਨਹੀਂ ਹੋਇਆ ਹੈਗਾ ਇਸ ਕਲੋਨੀ ਦੇ ਵਿੱਚ।
ਕਿੰਨੇ ਕੁ ਘਰ ਹੈਗੇ ਇਸ ਕਲੋਨੀ ਦੇ?
ਇਸ ਕਲੋਨੀ ਦੇ ਵਿੱਚ 15 20 25 20 ਘਰ ਹੈਗੇ ਨੇ।
ਕੀ ਅਪੀਲ ਕੀ ਕਰੋਗੇ?
ਅਪੀਲ ਅਸੀਂ ਤੇ ਇਹੀ ਸਰਕਾਰ ਨੂੰ ਮੰਗ ਕਰਦੇ ਆ ਕਿ ਸਾਡੇ ਕਲੋਨੀ ਵੱਲ ਧਿਆਨ ਦਿੱਤਾ ਜਾਏ। ਸਰਪੰਚ ਸਾਹਿਬ ਨੂੰ ਕਹਿੰਦੇ ਆ ਕਿ ਇਸ ਕਲੋਨੀ ਨੂੰ ਜਿੰਨਾ ਵੀ ਹੋ ਸਕਦਾ ਜਲਦੀ ਤੋਂ ਜਲਦੀ ਪੱਕਿਆ ਕਰਵਾਇਆ ਜਾਣ, ਨਾਲੀਆਂ ਬਣਾਈਆਂ ਜਾਣ, ਜੋ ਵੀ ਬਾਕੀ ਕਲੋਨੀਆਂ ਨੂੰ ਫੈਸਿਲਿਟੀਜ਼ ਮਿਲਦੀਆਂ ਇਸ ਨੂੰ ਵੀ ਦਿੱਤੀਆਂ ਜਾਣ।
ਸਕੂਲ ਜਾਂਦੇ ਆ ਤੇ ਹੱਥਾਂ 'ਚ ਬੂਟ ਹੁੰਦੇ ਆ ਤੇ ਫੇਰ ਛੱਡ ਕੇ ਆਈਦਾ ਸਰਪੰਚ ਨੂੰ। ਰੋਜ਼ ਸਰਪੰਚ ਦਾ ਪਿਓ ਜਾਂਦਾ, ਉਹਨੂੰ ਕਹੀਦਾ ਕਿ ਗਲੀਆਂ ਬਣਾ ਦੇ, ਕਹਿੰਦਾ ਗ੍ਰਾਂਟ ਨਹੀਂ ਆਈ। ਗ੍ਰਾਂਟ ਕਦੋਂ ਆਉਣੀ? 15 ਸਾਲਾਂ ਬਾਅਦ ਆਉਣੀ ਆ। ਬੱਚਿਆਂ ਸਾਰੇ ਸਾਡੇ ਆਦਮੀਆਂ ਨੂੰ ਮੁਸ਼ਕਲ ਆਉਣ ਡਈ ਆ, ਸਾਡੇ ਬੱਚਿਆਂ ਨੂੰ ਮੁਸ਼ਕਲ ਆਉਣ ਡਈ ਆ।
ਸਰਕਾਰ ਤੇ ਕਹਿ ਰਹੀ ਅਸੀਂ ਵਿਕਾਸ ਕਰਵਾ ਰਹੇ ਹਾਂ ਜੀ।
ਕੁਛ ਨਹੀਂ ਕਰਾ ਰਹੇ, 15 ਸਾਲ ਹੋ ਗਏ ਇਹੋ ਕੁਛ ਵਹਿੰਦੇ ਆਉਣ ਡੇ ਆ। ਕਦੀ ਕਹਿੰਦੇ ਤੇ ਵੋਟਾਂ ਨਹੀਂ ਆਇਆ, ਕਦੀ ਕੁਛ ਨਹੀਂ ਹੈਗਾ। ਵੋਟਾਂ ਹੈਗੀਆਂ ਤੇ ਗਏ ਪੈਣ ਡਈਆਂ ਇਹਨਾਂ ਨੂੰ ਆਪ।
ਬਰਸਾਤਾਂ 'ਚ ਇਹ ਹਾਲਾਤ ਬਣ ਜਾਂਦੇ ਆ ਹਰ ਵਾਰ?
ਬਰਸਾਤਾਂ 'ਚ ਇਹੋ ਹਾਲਾਤ ਆ।
ਕੀ ਅਪੀਲ ਕੀ ਕਰੋਗੇ?
ਇਹੋ ਕਿ ਸਾਡੀਆਂ ਗਲੀਆਂ ਦਾ ਹੱਲ ਕੀਤਾ ਜਾਵੇ।
ਇੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੈਂ ਬਾਠ ਸਾਹਿਬ ਦਾ ਵਾਸੀ ਹਾਂ ਜੀ। ਸਾਡੇ ਇੱਥੇ ਬਾਬਾ ਸ਼੍ਰੀ ਚੰਦ ਜੀ ਦੀ, ਯਾਨੀ ਕਿ ਇੱਥੇ ਬਾਬਾ ਸ਼੍ਰੀ ਚੰਦ ਜੀ ਸਾਡੇ ਜਿਹੜਾ ਸਥਾਨ ਆ, ਉਹ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਪਤਾ ਹੈਗਾ ਦੁਨੀਆ ਨੂੰ। ਤੇ ਅਸੀਂ ਉਸ ਪਿੰਡ ਦੇ ਵਾਸੀ ਹਾਂ ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਸਭ ਤੋਂ ਵੱਧ ਆਪਣਾ ਟਾਈਮ ਕੱਢਿਆ ਹੋਇਆ।
ਤੇ ਅੱਜ ਸਾਡੇ ਹਾਲਾਤ ਜਿਹੜੇ ਆ ਇਹ ਤਰਸਯੋਗ ਬਣੇ ਹੋਏ ਆ, ਕਿਉਂਕਿ ਸਾਡੀਆਂ ਗਲੀਆਂ ਨਾਲੀਆਂ ਬਿਲਕੁਲ ਬੰਦ ਦੀ ਤਦਾਰ ਤੇ ਆ। ਸਾਡਾ ਪਾਣੀ ਦੇ ਨਾਲ ਬਹੁਤ ਬੁਰਾ ਹਾਲ ਹੁੰਦਾ ਹੈ। ਜਦੋਂ ਵੀ ਬਾਰਿਸ਼ ਆਉਂਦੀ ਆ, ਕਾਫੀ ਪਾਣੀ ਖੜਾ ਹੋ ਜਾਂਦਾ, ਜਿਹਦੇ ਨਾਲ ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਪਰੇਸ਼ਾਨੀ ਆਉਂਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੀਆਂ, ਸਰਕਾਰ ਦੀਆਂ ਅੱਖਾਂ ਖੁੱਲ੍ਹਣ। ਆਪਾਂ ਸਾਰੇ ਜਾਣੇ ਆਪਣੇ ਪਿੰਡ ਦੇ ਨਗਰ ਨਿਵਾਸੀ ਸਾਰੇ ਤੁਹਾਡੀ ਧੰਨਵਾਦ ਕਰਦੇ ਹਾਂ ਜੋ ਸਾਡੇ ਹਾਲਾਤਾਂ ਦੇ ਉੱਤੇ ਨਜ਼ਰ ਮਾਰਨ ਆਏ ਹੋ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀਆਂ ਗਲੀਆਂ ਨਾਲੀਆਂ ਸਾਨੂੰ ਬਣਾ ਕੇ ਦਿੱਤੀਆਂ ਜਾਣ ਤੇ ਜਿਹੜਾ ਸਾਡਾ ਰਹਿਣਾ ਸਹਿਣਾ ਆ ਉਹ ਸਹੀ ਤਰੀਕੇ ਨਾਲ ਹੋ ਸਕੇ।
ਸਰਕਾਰ ਕਹਿ ਰਹੀ ਹੈ ਅਸੀਂ ਤੇ ਵਿਕਾਸ ਕਰਵਾ ਰਹੇ ਹਾਂ, ਪਿੰਡਾਂ 'ਚ ਵੀ ਕਰਵਾ ਰਹੇ ਹਾਂ, ਸ਼ਹਿਰਾਂ 'ਚ ਵੀ ਕਰਵਾ ਰਹੇ ਹਾਂ।
ਇਸੇ ਕਰਕੇ ਸਰ ਅਸੀਂ ਤਾਂ ਆਵਾਜ਼ਾਂ ਦੇ ਦੇ ਕੇ ਥੱਕ ਗਏ ਹਾਂ। ਤੁਹਾਨੂੰ ਸੱਦਿਆ ਹੋਇਆ ਕਿ ਸ਼ਾਇਦ ਉਹਨਾਂ ਨੂੰ ਉੱਦਾਂ ਨਹੀਂ ਪਤਾ ਲੱਗਦਾ ਤੇ ਤੁਹਾਡੇ ਜ਼ਰੀਏ ਪਤਾ ਲੱਗ ਜੇ ਕਿ ਸਾਡੇ ਕੀ ਹਾਲਾਤ ਆ। ਜਦ ਵੀ ਬਰਸਾਤ ਆਉਂਦੀ ਆ, ਸਾਡਾ ਤਾਂ ਇਹੀ ਹਾਲਾਤ ਹੁੰਦੇ ਆ।
ਰਮੇਸ਼ਵਰ ਸਿੰਘ, ਫਤਿਹ ਐਵਨਿਊ ਕਲੋਨੀ, ਪਿੰਡ ਬਾਠ ਸਾਹਿਬ, ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ।
ਕੀ ਮੁਸ਼ਕਲ ਆ ਰਹੀ ਹੈ?
ਸਭ ਤੋਂ ਇੱਥੇ ਦੀ ਮੁਸ਼ਕਲ ਇਹ ਹੈ ਸਾਡੀ ਵੀ ਸਾਡੀ ਕਲੋਨੀ ਦੀ ਗਲੀ ਅੱਜ ਤੱਕ ਕੋਈ 15-20 ਸਾਲ ਹੋ ਗਿਆ ਇਹ ਬਣੀ ਨਹੀਂ ਹੈ। ਤੇ ਸਾਰੇ ਜਦੋਂ ਆਉਂਦੀ ਹੈ, ਪੰਚਾਇਤਾਂ ਦੀਆਂ ਵੋਟਾਂ ਹੁੰਦੀਆਂ ਨੇ, ਉਦੋਂ ਵੋਟਾਂ ਵੇਲੇ ਕਹਿੰਦੇ ਨੇ ਵੀ ਤੁਹਾਡੀ ਗਲੀ ਪਹਿਲ ਦੇ ਆਧਾਰ ਤੇ ਆਪਾਂ ਬਣਾਵਾਂਗੇ, ਲੇਕਿਨ ਕੋਈ ਕਿਸੇ ਨੇ ਅਜੇ ਤੱਕ ਖਿਆਲ ਨਹੀਂ ਕੀਤਾ। ਇੱਧਰ ਤੇ ਇੱਕ ਵੀ ਇੱਟ ਨਹੀਂ ਕਿਸੇ ਨੇ ਲਾਈ। ਨਾ ਪਾਣੀ ਦਾ ਨਿਕਾਸ ਹੈ, ਨਾ ਕੋਈ ਨਾਲੀ ਹੈ, ਨਾ ਕੋਈ ਸੀਵਰੇਜ ਹੈ। ਪਹਿਲਾਂ ਤਾਂ ਬੱਤੀ ਦਾ ਬੜਾ ਬੁਰਾ ਹਾਲ ਸੀਗਾ, ਚਲੋ ਬੱਤੀ ਆਪਾਂ ਕਹਿ ਕੂ ਕੇ ਬੜਾ ਮੋਟਾ ਠੀਕ ਕਰਾ ਲਿਆ ਵਾ ਕੰਮ, ਲੇਕਿਨ ਇੱਥੇ ਤਾਂ ਬਹੁਤ ਬੁਰਾ ਹਾਲ ਆ ਸਾਡਾ। ਵੇਖੋ ਤੁਸੀਂ ਵੇਖ ਹੀ ਲਿਆ ਵਾ ਸਾਰਾ ਕਿੱਦਾਂ ਪਾਣੀ ਖੜਿਆ ਵਾ। ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਕੋਈ ਬਿਮਾਰ ਹੋ ਜਾਂਦੇ ਆ ਦਿਨ ਰਾਤ ਵੇਲੇ ਕਦੀ, ਤੇ ਬੜੀ ਦਿੱਕਤ ਆਉਂਦੀ ਹੈ ਬਹੁਤ ਜ਼ਿਆਦਾ। ਗੱਡੀ ਲਿਆਉਣੀ ਪੈਂਦੀ ਸਪੈਸ਼ਲ ਉਹਨਾਂ ਦੇ ਬੂਹੇ ਅੱਗੇ ਜਾ ਕੇ, ਫਿਰ ਉਹਨਾਂ ਤੇ ਬਹਾਲ ਕੇ ਤੇ ਫਿਰ ਦੁਬਾਰਾ ਕੱਢਣਾ ਪੈਂਦਾ ਇਸ ਪਾਣੀ। ਤੇ ਸਾਨੂੰ ਇਹ ਸਰਕਾਰ ਰਾਹੀਂ, ਇਹ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ ਕਿ ਵੀ ਇਹ ਵੇਖੋ, ਸਾਡੀ ਗਲੀ ਵੱਲ ਖਿਆਲ ਕਰਨਾ ਚਾਹੀਦਾ, ਸਾਡੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਸਾਡੀ ਗਲੀ ਦਾ ਵਿਕਾਸ ਹੋਣਾ ਚਾਹੀਦਾ, ਕਲੋਨੀ ਦਾ ਵਿਕਾਸ ਹੋਣਾ ਚਾਹੀਦਾ। 15-20 ਘਰ ਨੇ ਇੱਥੇ, ਬਹੁਤ ਜ਼ਿਆਦਾ ਦਿੱਕਤ।